ਐਲਾਨ। ਲੈਂਡ ਪੂਲਿੰਗ ਪਾਲਿਸੀ ਦਾ ਲਗਾਤਾਰ ਜਿੱਥੇ ਵਿਰੋਧ ਹੋ ਰਿਹਾ, ਉੱਥੇ ਹੀ ਜੋ ਚਿੱਪ ਵਾਲੇ ਮੀਟਰ ਲਗਾਏ ਜਾ ਰਹੇ ਨੇ, ਪ੍ਰੀਪੇਡ ਮੀਟਰ ਲਗਾਏ ਜਾ ਰਹੇ ਨੇ, ਉਹ ਵੀ ਕਹਿੰਦੇ ਅਸੀਂ ਨਹੀਂ ਲੱਗਣ ਦੇਵਾਂਗੇ। ਪਿੰਡਾਂ ਦੇ ਵਿੱਚ ਲੋਕ ਇਕੱਠੇ ਕਰ ਲਏ ਤਾਂ ਹੁਣ ਗਿਆਰਾਂ ਤਰੀਕ ਨੂੰ, ਗਿਆਰਾਂ ਅਗਸਤ ਨੂੰ ਮੋਟਰਸਾਈਕਲ ਰੈਲੀ ਕੀਤੀ ਜਾਵੇਗੀ। ਉਸ ਤੋਂ ਬਾਅਦ ਵੀਹ ਅਗਸਤ ਨੂੰ ਵੱਡੀ ਰੈਲੀ ਜਲੰਧਰ ਦੇ ਵਿੱਚ ਕੀਤੀ ਜਾਣੀ ਆ। ਤਾਂ ਕਿਸਾਨਾਂ ਦੇ ਵੱਲੋਂ ਵੱਡੇ ਐਲਾਨ ਜ਼ਰੂਰ ਕਰ ਦਿੱਤੇ ਨੇ, ਤਾਂ ਇਹਨਾਂ ਐਲਾਨਾਂ ਤੋਂ ਬਾਅਦ ਪੁਲਿਸ ਨੂੰ ਹੱਥਾਂ ਪੈਰਾਂ ਦੀ ਜ਼ਰੂਰ ਪੈ ਜਾਵੇਗੀ। ਪ੍ਰਸ਼ਾਸਨ ਤੇ ਸਰਕਾਰ ਦੇ ਲਈ ਚਿੰਤਾ ਵਾਲੀ ਗੱਲ ਜ਼ਰੂਰ ਬਣ ਜਾਵੇਗੀ। ਤਾਂ ਕੀ ਹੁਣ ਕਿਸਾਨਾਂ ਦੀ ਵੱਡੀ ਜਿੱਤ ਹੋਵੇਗੀ? ਕਿਸਾਨ ਕਿਉਂ ਵਿਰੋਧ ਕਰ ਰਹੇ ਨੇ ਚਿੱਪ ਵਾਲੇ ਮੀਟਰਾਂ ਦਾ? ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਕਿਸਾਨਾਂ ਦੀ ਕੀ ਰਣਨੀਤੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ ਮੀਟਿੰਗਾਂ ਪੂਰੇ ਪੰਜਾਬ ਦੇ ਵਿੱਚ ਜਾਰੀ ਆ। ਉਸੇ ਕੜੀ ਤਹਿਤ ਅੱਜ ਜ਼ਿਲ੍ਹਾ ਫਿਰੋਜ਼ਪੁਰ ਦੇ ਜ਼ੋਨ ਮਖੂ ਦੀ ਮੀਟਿੰਗ ਗੁਰਦੁਆਰਾ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਵਿਖੇ ਲਾਈ ਗਈ ਵੀਰ ਸਿੰਘ ਦੀ ਪ੍ਰਧਾਨਗੀ ਵਿੱਚ, ਔਰ ਮਾਵਾਂ, ਭੈਣਾਂ, ਬੱਚੀਆਂ ਵੀ ਨਾਲ ਆਈਆਂ, ਸਾਰੇ ਆਗੂ ਸਾਹਿਬਾਨ ਨਾਲ ਖੜੇ ਨੇ। ਦੱਸਣਾ ਚਾਹੁੰਦੇ ਆ ਭਗਵੰਤ ਮਾਨ ਸਰਕਾਰ ਨੂੰ ਕਿ ਤੁਸੀਂ ਲੈਂਡ ਪੂਲ ਪਾਲਿਸੀ ਲੈ ਕੇ ਆ ਗਏ, ਤੁਸੀਂ ਚਿੱਪ ਵਾਲੇ ਮੀਟਰ ਲੈ ਕੇ ਆ ਗਏ, ਤੁਸੀਂ ਦੋ ਸੌ ਦਿਨ ਨਰੇਗਾ ਤੋਂ ਭੱਜ ਗਏ, ਸੱਤ ਸੌ ਰੁਪਇਆ ਦਿਹਾੜੀ ਦੇਣ ਤੋਂ ਭੱਜ ਗਏ, ਇੱਕ ਹਜ਼ਾਰ ਮਾਵਾਂ ਭੈਣਾਂ ਦੇ ਖਾਤਿਆਂ 'ਚ ਪਾਉਣ ਤੋਂ ਭੱਜ ਗਏ। ਜ਼ਮੀਨਾਂ ਲੁੱਟਣ ਦੀ ਤੁਸੀਂ ਕੇਂਦਰ ਨਾਲ ਰਲ ਕੇ ਤਿਆਰੀ ਕਰ ਲਈ ਆ, ਪਰ ਪੰਜਾਬ ਦੇ ਯੋਧੇ ਇਹਨਾਂ ਲਹਿੰਦੇ ਦੇ ਲੁਟੇਰਿਆਂ ਦੀ ਵੀ ਕਦੀ ਟੈਂ ਨਹੀਂ ਮੰਨੀ, ਭਾਵੇਂ ਨਾਦਰ ਆਇਆ, ਭਾਵੇਂ ਚੰਗੇਜ ਆਇਆ ਤੇ ਭਾਵੇਂ ਅਬਦਾਲੀ ਆਇਆ। ਅੱਜ ਦਿੱਲੀ ਜਾਂ ਚੰਡੀਗੜ੍ਹ ਤੋਂ ਆਉਣ ਵਾਲੇ ਅਬਦਾਲੀਆਂ ਨੂੰ ਇਹ ਨਹੀਂ ਮੂੰਹ ਲਾਉਣਗੇ। ਤੁਹਾਡਾ ਅਮਨ ਅਰੋੜਾ ਕੱਲ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਆਇਆ, ਪਰ ਕਿਸਾਨਾਂ ਦੇ ਨਾਲ ਅੱਖ ਨਾਲ ਅੱਖ ਨਹੀਂ ਰਲਾ ਸਕਿਆ, ਸਿੱਧਾ ਹੋ ਕੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਿਆ, ਅੱਡੀਆਂ ਨੂੰ ਥੁੱਕ ਲਾ ਕੇ ਭੱਜਣਾ ਪਿਆ। ਭਗਵੰਤ ਮਾਨ ਜੀ, ਤੁਸੀਂ ਆ ਰਹੇ ਜੇ, ਕੇਜਰੀਵਾਲ ਆ ਰਿਹਾ, ਕੱਲ ਪਤਾ ਲੱਗਾ ਤਰਨਤਾਰਨ, ਤਰਨਤਾਰਨ ਦੀ ਟੀਮ ਵੀ ਤਿਆਰ ਵਾ, ਤੇ ਅਸੀਂ ਕਵਾਂਗੇ ਵੀ ਜੇ ਹਿੰਮਤ ਵਾ ਤੇ ਫਿਰ ਆਹਮਣੇ ਸਾਹਮਣੇ ਬਹਿ ਕੇ ਇੱਕ ਵਾਰ ਗੱਲ ਕਰੋ, ਦੱਸਾਂਗੇ ਵੀ ਅੰਦੋਲਨ ਦੇ ਵਿੱਚੋਂ ਕੀ ਕੀ ਚੋਰੀ ਕੀਤਾ, ਤੁਹਾਡੇ ਚੋਣ ਵਾਅਦੇ ਕੀ ਸੀ, ਤੁਸੀਂ ਕਰ ਕੀ ਰਹੇ ਜੇ, ਤੁਸੀਂ ਸਾਡਾ ਬਿਜਲੀ ਬੋਰਡ ਜਿਹੜਾ ਉਹ ਕਿਵੇਂ ਕੌਡੀਆਂ ਦੇ ਭਾਅ ਲੁਟਾ ਰਹੇ ਜੇ। ਸਾਢੇ ਸਤਾਈ ਹਜ਼ਾਰ ਏਕੜ ਜ਼ਮੀਨ ਪੰਜਾਬ ਦੇ ਯੋਧਿਆਂ ਨੇ ਮਤੇ ਪਾ ਪਾ ਕੇ ਦਿੱਤੀ ਆ, ਤੇ ਤੁਸੀਂ ਅਡਾਨੀਆਂ ਅੰਬਾਨੀਆਂ ਨੂੰ ਥਾਲੀ 'ਚ ਪਰੋਸ ਕੇ ਦੇਣ ਲੱਗੇ ਜੇ। ਤੁਸੀਂ ਲੈਂਡ ਪੂਲ ਪਾਲਿਸੀ ਦੇ ਸਬਜ਼ ਬਾਗ ਖਾ ਰਹੇ ਜੇ। ਇਹ ਕਦੀ ਵੀ ਧਰਤੀ ਨਹੀਂ ਜਾਣ ਦੇਣਗੇ। ਇੱਕੇ ਦਿਨ ਛੇ ਹਜ਼ਾਰ ਦੀ ਕੁਰਬਾਨੀ ਹੋਈ ਸੀ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ 'ਚ, ਫਿਰ ਜ਼ਮੀਨਾਂ ਦੀ ਮਲਕੀਅਤ ਮਿਲੀ ਆ। ਤੁਸੀਂ ਮੁਫਤੋ ਮੁਫਤੀ ਖੱਟਣੀਆਂ ਚਾਹੁੰਦੇ ਜੇ। ਅੱਜ ਪੰਜਾਬ ਦੇ ਲੋਕ ਜਾਗ ਪਏ ਆ। ਤੁਹਾਨੂੰ ਗਿਆਰਾਂ ਦਾ ਮੋਟਰਸਾਈਕਲ ਮਾਰਚ ਤੇ ਵੀਹ ਦੀ ਕੁੱਕੜ ਪਿੰਡ ਦੀ ਰੈਲੀ ਇੰਨਾ ਡਰਾਊਗੀ, ਤੁਸੀਂ ਕਹੋਗੇ ਆਓ ਭੱਜ ਚੱਲੀਏ ਓਏ, ਪੰਜਾਬੀ ਜਾਗ ਪਏ। ਇਹ ਪੰਜਾਬੀ ਨੇ, ਇਹ ਯੋਧੇ ਨੇ, ਇਹ ਮਾਵਾਂ ਭੈਣਾਂ ਮਾਤਾ ਭਾਗ ਕੌਰ ਦੀਆਂ ਵਾਰਸਾਂ ਵਾਂ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਵੱਡੇ ਸੰਘਰਸ਼ਾਂ ਦੇ ਸਾਹਮਣੇ ਕਰਨੇ ਪੈਣਗੇ। ਸੋ ਆਓ ਪੰਜਾਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਗਾਤਾਰ ਮੀਟਿੰਗਾਂ ਪੂਰੇ ਪੰਜਾਬ ਦੇ ਵਿੱਚ ਜਾਰੀ ਆ। ਉਸੇ ਕੜੀ ਤਹਿਤ ਅੱਜ ਜ਼ਿਲ੍ਹਾ ਫਿਰੋਜ਼ਪੁਰ ਦੇ ਜ਼ੋਨ ਮਖੂ ਦੀ ਮੀਟਿੰਗ ਗੁਰਦੁਆਰਾ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਵਿਖੇ ਲਾਈ ਗਈ ਵੀਰ ਸਿੰਘ ਦੀ ਪ੍ਰਧਾਨਗੀ ਵਿੱਚ, ਔਰ ਮਾਵਾਂ ਭੈਣਾਂ ਬੱਚੀਆਂ ਵੀ ਨਾਲ ਆਈਆਂ, ਸਾਰੇ ਆਗੂ ਸਾਹਿਬਾਨ ਨਾਲ ਖੜੇ ਨੇ। ਦੱਸਣਾ ਚਾਹੁੰਦੇ ਹਾਂ ਭਗਵੰਤ ਮਾਨ ਸਰਕਾਰ ਨੂੰ ਕਿ ਤੁਸੀਂ ਲੈਂਡ ਪੂਲ ਪਾਲਿਸੀ ਲੈ ਕੇ ਆ ਗਏ, ਤੁਸੀਂ ਚਿੱਪ ਵਾਲੇ ਮੀਟਰ ਲੈ ਕੇ ਆ ਗਏ, ਤੁਸੀਂ ਦੋ ਸੌ ਦਿਨ ਨਰੇਗਾ ਤੋਂ ਭੱਜ ਗਏ, ਸੱਤ ਸੌ ਰੁਪਇਆ ਦਿਹਾੜੀ ਦੇਣ ਤੋਂ ਭੱਜ ਗਏ, ਇੱਕ ਹਜ਼ਾਰ ਮਾਵਾਂ ਭੈਣਾਂ ਦੇ ਖਾਤਿਆਂ 'ਚ ਪਾਉਣ ਤੋਂ ਭੱਜ ਗਏ। ਜ਼ਮੀਨਾਂ ਲੁੱਟਣ ਦੀ ਤੁਸੀਂ ਕੇਂਦਰ ਨਾਲ ਰਲ ਕੇ ਤਿਆਰੀ ਕਰ ਲਈ ਆ, ਪਰ ਪੰਜਾਬ ਦੇ ਯੋਧੇ ਇਹਨਾਂ ਲਹਿੰਦੇ ਦੇ ਲੁਟੇਰਿਆਂ ਦੀ ਵੀ ਕਦੀ ਟੈਂ ਨਹੀਂ ਮੰਨੀ, ਭਾਵੇਂ ਨਾਦਰ ਆਇਆ, ਭਾਵੇਂ ਚੰਗੇਜ ਆਇਆ ਤੇ ਭਾਵੇਂ ਅਬਦਾਲੀ ਆਇਆ। ਅੱਜ ਦਿੱਲੀ ਜਾਂ ਚੰਡੀਗੜ੍ਹ ਤੋਂ ਆਉਣ ਵਾਲੇ ਅਬਦਾਲੀਆਂ ਨੂੰ ਇਹ ਨਹੀਂ ਮੂੰਹ ਲਾਉਣਗੇ। ਤੁਹਾਡਾ ਅਮਨ ਅਰੋੜਾ ਕੱਲ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਆਇਆ, ਪਰ ਕਿਸਾਨਾਂ ਦੇ ਨਾਲ ਅੱਖ ਨਾਲ ਅੱਖ ਨਹੀਂ ਰਲਾ ਸਕਿਆ, ਸਿੱਧਾ ਹੋ ਕੇ ਸਵਾਲਾਂ ਦੇ ਜਵਾਬ ਨਹੀਂ ਦੇ ਸਕਿਆ, ਅੱਡੀਆਂ ਨੂੰ ਥੁੱਕ ਲਾ ਕੇ ਭੱਜਣਾ ਪਿਆ। ਭਗਵੰਤ ਮਾਨ ਜੀ, ਤੁਸੀਂ ਆ ਰਹੇ ਜੇ, ਕੇਜਰੀਵਾਲ ਆ ਰਿਹਾ, ਕੱਲ ਪਤਾ ਲੱਗਾ ਤਰਨਤਾਰਨ, ਤਰਨਤਾਰਨ ਦੀ ਟੀਮ ਵੀ ਤਿਆਰ ਵਾ, ਤੇ ਅਸੀਂ ਕਵਾਂਗੇ ਵੀ ਜੇ ਹਿੰਮਤ ਵਾ ਤੇ ਫਿਰ ਆਹਮਣੇ ਸਾਹਮਣੇ ਬਹਿ ਕੇ ਇੱਕ ਵਾਰ ਗੱਲ ਕਰੋ, ਦੱਸਾਂਗੇ ਵੀ ਅੰਦੋਲਨ ਦੇ ਵਿੱਚੋਂ ਕੀ ਕੀ ਚੋਰੀ ਕੀਤਾ, ਤੁਹਾਡੇ ਚੋਣ ਵਾਅਦੇ ਕੀ ਸੀ, ਤੁਸੀਂ ਕਰ ਕੀ ਰਹੇ ਜੇ, ਤੁਸੀਂ ਸਾਡਾ ਬਿਜਲੀ ਬੋਰਡ ਜਿਹੜਾ ਉਹ ਕਿਵੇਂ ਕੌਡੀਆਂ ਦੇ ਭਾਅ ਲਟਾ ਰਹੇ ਜੇ। ਸਾਢੇ ਸਤਾਈ ਹਜ਼ਾਰ ਏਕੜ ਜ਼ਮੀਨ ਪੰਜਾਬ ਦੇ ਯੋਧਿਆਂ ਨੇ ਮਤੇ ਪਾ ਪਾ ਕੇ ਦਿੱਤੀ ਆ, ਤੇ ਤੁਸੀਂ ਅਡਾਨੀਆਂ ਅੰਬਾਨੀਆਂ ਨੂੰ ਥਾਲੀ 'ਚ ਪਰੋਸ ਕੇ ਦੇਣ ਲੱਗੇ ਜੇ। ਤੁਸੀਂ ਲੈਂਡ ਪੂਲ ਪਾਲਿਸੀ ਦੇ ਸਬਜ਼ ਖਾ ਰਹੇ ਜੇ, ਇਹ ਕਦੀ ਵੀ ਧਰਤੀ ਨਹੀਂ ਜਾਣ ਦੇਣਗੇ। ਇੱਕੇ ਦਿਨ ਛੇ ਹਜ਼ਾਰ ਦੀ ਕੁਰਬਾਨੀ ਹੋਈ ਸੀ ਬਾਬਾ ਬੰਦਾ ਸਿੰਘ ਬਹਾਦਰ ਦੀ ਅਗਵਾਈ 'ਚ, ਫਿਰ ਜ਼ਮੀਨਾਂ ਦੀ ਮਲਕੀਅਤ ਮਿਲੀ ਆ। ਤੁਸੀਂ ਮੁਫਤੋਂ ਮੁਫਤੀ ਖੱਟਣੀਆਂ ਚਾਹੁੰਦੇ ਜੇ। ਅੱਜ ਪੰਜਾਬ ਦੇ ਲੋਕ ਜਾਗ ਪਏ ਆ। ਤੁਹਾਨੂੰ ਗਿਆਰਾਂ ਦਾ ਮੋਟਰਸਾਈਕਲ ਮਾਰਚ ਤੇ ਵੀਹ ਦੀ ਕੁੱਕੜ ਪਿੰਡ ਦੀ ਰੈਲੀ ਇੰਨਾ ਡਰਾਊਗੀ, ਤੁਸੀਂ ਕਹੋਗੇ ਆਓ ਭੱਜ ਚੱਲੀਏ ਓਏ, ਪੰਜਾਬੀ ਜਾਗ ਪਏ। ਇਹ ਪੰਜਾਬੀ ਨੇ, ਇਹ ਯੋਧੇ ਨੇ, ਇਹ ਮਾਵਾਂ ਭੈਣਾਂ ਮਾਤਾ ਭਾਗ ਕੌਰ ਦੀਆਂ ਵਾਰਸਾਂ ਵਾਂ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਵੱਡੇ ਸੰਘਰਸ਼ਾਂ ਦੇ ਸਾਹਮਣੇ ਕਰਨੇ ਪੈਣਗੇ। ਸੋ ਆਓ ਪੰਜਾਬ ਵਾਸੀਓ ਇੱਕ ਹੋਈਏ, ਪੰਜਾਬ ਬਚਾਈਏ, ਦੇਸ਼ ਬਚਾਈਏ, ਕਿਸਾਨ ਮਜ਼ਦੂਰ ਤੇ ਛੋਟਾ ਭਾਈਚਾਰਾ ਬਚਾਈਏ।
ਤੁਸੀਂ ਸੁਣਿਆ ਕਿਸਾਨ ਆਗੂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ ਆਮ ਲੋਕਾਂ ਦਾ ਗਲਾ ਘੁੱਟਿਆ ਜਾ ਰਿਹਾ, ਆਮ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਆਮ ਲੋਕਾਂ ਦੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਆਮ ਲੋਕਾਂ ਦੀ ਜੇਬ ਤੇ ਡਾਕਾ ਮਾਰਿਆ ਜਾ ਰਿਹਾ ਸਿਰਫ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੇ ਲਈ। ਇਹ ਅਸੀਂ ਹਰਗਿਜ਼ ਨਹੀਂ ਹੋਵਾਂਗੇ, ਹੁਣ ਪਿੰਡ ਹੋਣ ਦੇਵਾਂਗੇ। ਪਿੰਡਾਂ ਦੇ ਲੋਕ ਜਿਹੜੇ ਨੇ ਉਹ ਜਾਗਰੂਕ ਹੋ ਚੁੱਕੇ ਨੇ, ਪਿੰਡਾਂ ਦੇ ਪਿੰਡ ਇਕੱਠੇ ਹੋ ਚੁੱਕੇ ਨੇ, ਅਸੀਂ ਵਿਰੋਧ ਕਰਾਂਗੇ। ਪਹਿਲਾਂ ਵੀ ਚਿੱਪ ਵਾਲੇ ਮੀਟਰ ਤਾਰੇ ਸੀ, ਹੁਣ ਵੀ ਚਿੱਪ ਵਾਲੇ ਮੀਟਰ ਅਸੀਂ ਲੱਗਣ ਨਹੀਂ ਦੇਵਾਂਗੇ। ਤਾਂ ਆਖਰ ਕਦੋਂ ਤੱਕ ਇਸ ਤਰੀਕੇ ਦੇ ਨਾਲ ਸਰਕਾਰਾਂ ਦੀ ਧੱਕੇਸ਼ਾਹੀ ਦੇਖਣ ਨੂੰ ਮਿਲੇਗੀ, ਆਉਣ ਵਾਲਾ ਸਮਾਂ ਦੱਸੇਗਾ।